عورت ਦੀ ਜ਼ੁਬਾਨ ਹੀ ਆ ਜਿਹੜੀ ਘਰ ਨੂੰ ਤੋੜਦੀ ਆ ਤੇ ਜੋੜਦੀ ਆ। ਬੰਦੇ ਵਿੱਚ ਇੰਨੀ ਤਾਕਤ ਨਹੀਂ ਹੈ ਜਿੰਨੀ ਔਰਤ ਵਿੱਚ ਤਾਕਤ ਆ, ਘਰ ਨੂੰ ਤੋੜਦਾ ਏ ਜਾਂ ਉਹ ਘਰ ਨੂੰ ਜੋੜਦਾ ਏ। ਤਦੇ ਸਿਆਣੇ ਕਹਿੰਦੇ ਆ, ਆਹ ਜਿਹੜੀ ਜ਼ੁਬਾਨ ਆ ਨਾ, ਇਹ ਇੱਕ ਦੁਕਾਨ ਦੇ ਸ਼ਟਰ ਦੇ ਵਾਂਗੂੰ ਆ। ਜਦੋਂ ਸ਼ਟਰ ਖੁੱਲ੍ਹਦਾ ਨਾ ਦੁਕਾਨ ਦਾ, ਫੇਰ ਪਤਾ ਲੱਗਦਾ ਅੰਦਰ ਗੰਦ ਵਿਕਦਾ ਜਾਂ ਕਲਾਕੰਦ ਵਿਕਦਾ। ਜਦੋਂ ਇਹ ਜ਼ੁਬਾਨ ਖੁੱਲ੍ਹਦੀ ਆ, ਫੇਰ ਹੀ ਬੰਦੇ ਦਾ ਪਤਾ ਲੱਗਦਾ ਇਹ ਮਿਰਚਾਂ ਵੇਚਦਾ ਜਾਂ ਇਹ ਖੰਡ ਵੇਚਦਾ। ਇਹ ਜ਼ੁਬਾਨ ਹੀ ਆ ਜਿਹੜੀ ਘਰ ਦੇ ਮੈਂਬਰਾਂ ਨੂੰ ਤੋੜ ਦਿੰਦੀ ਆ। ਇਹ ਜ਼ੁਬਾਨ ਹੀ ਆ ਜਿਹੜੀ ਘਰ ਦੇ ਟੁੱਟੇ ਹੋਏ ਮੈਂਬਰਾਂ ਨੂੰ ਵੀ ਜੋੜ ਦਿੰਦੀ ਆ। ਤੇ ਇਹਦੇ ਪਿੱਛੇ ਸਭ ਤੋਂ ਵੱਡਾ ਹੱਥ ਔਰਤ ਦਾ ਹੁੰਦਾ। ਜਦੋਂ ਘਰ ਦੇ ਵਿੱਚ ਕੋਈ ਵੀ ਔਰਤ ਆਪਣੇ ਆਦਮੀ ਦੇ ਹੁੰਦਿਆਂ ਸੁੰਦਿਆਂ ਬੋਲਣ ਲੱਗ ਜਾਏ, ਉਹ ਘਰ ਛੇਤੀ ਵਸਦੇ ਨਹੀਂ ਹੁੰਦੇ, ਉਹਨਾਂ ਘਰਾਂ ਵਿੱਚ ਬਹੁਤੀ ਬਰਕਤ ਨਹੀਂ ਰਹਿੰਦੀ, ਕਿਉਂਕਿ ਔਰਤ ਦਾ ਕੰਮ ਆ ਘਰ ਦੇ ਵਿੱਚ ਇਤਫਾਕ ਰੱਖਣਾ, ਘਰ ਨੂੰ ਸਜਾ ਕੇ ਰੱਖਣਾ, ਘਰ ਦਾ ਖਿਆਲ ਰੱਖਣਾ, ਘਰ ਦੇ ਹਰ ਜੀਆਂ ਨੂੰ, ਮੈਂਬਰਾਂ ਨੂੰ ਕੰਫਰਟ ਦੇਣਾ। ਸੋ ਔਰਤਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਬੇਨਤੀ ਆ ਕਿ ਇਹ ਜ਼ੁਬਾਨ ਜਿਹੜੀ ਆ, ਇਹ ਕਿਰਪਾਨ ਦਾ ਕੰਮ ਵੀ ਕਰਦੀ ਆ, ਇਹ ਮਿਆਨ ਦਾ ਕੰਮ ਵੀ ਕਰਦੀ ਆ। ਡਿਪੈਂਡ ਕਰਦਾ ਤੁਸੀਂ ਇਹਨੂੰ ਕਿੱਦਾਂ ਵਰਤਦੇ ਆ। ਬੇਵਜ੍ਹਾ ਜੈਲਸਾਂ ਕਰਨੀਆਂ, ਨਫ਼ਰਤਾਂ ਕਰਨੀਆਂ, ਇਹ ਘਰਾਂ ਦੀ ਬਰਬਾਦੀ ਦਾ ਕਾਰਨ ਆ, ਬਰਬਾਦੀ ਦਾ। ਇਹਨਾਂ ਘਰਾਂ ਦੇ ਵਿੱਚ ਨਾ ਰੱਬ ਟਿਕਦਾ, ਨਾ ਸਭ ਟਿਕਦਾ। ਸੋ ਇਸ ਕਰਕੇ ਆਪਣੀ ਜ਼ੁਬਾਨ ਨੂੰ ਖਾਣ ਲੱਗਿਆਂ ਤੇ ਬੋਲਣ ਲੱਗਿਆਂ ਸੰਭਾਲ ਕੇ ਰੱਖੀਏ। ਰੱਬ ਰਾਖਾ।